ਸਤਿ ਸ਼੍ਰੀ ਅਕਾਲ ਜੀ। ਇੰਡੀਆ ਨਿਊਜ਼ ਪੰਜਾਬ ਦੇ ਇਸ ਡਿਜੀਟਲ ਪਲੇਟਫਾਰਮ ਦੇ ਵਿੱਚ ਮੈਂ ਇਹ ਸ਼ਾਂਤ ਤੁਹਾਡਾ ਇਸ ਵੇਲੇ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਸਵਾਗਤ ਕਰਦਾ ਹਾਂ। ਦੱਸ ਦਈਏ ਕਿ ਲੋਕਾਂ ਦੀ ਸਿਹਤ ਸਹੂਲਤਾਂ, ਜਲ ਪਾਣੀ ਦੀਆਂ ਸਹੂਲਤਾਂ ਵਾਸਤੇ ਸਰਕਾਰਾਂ ਵੱਲੋਂ ਕੀਤੇ ਜਾਂਦੇ ਵੱਡੇ ਵੱਡੇ ਦਾਅਵਿਆਂ ਦੀ ਕਈ ਵਾਰ ਇਹ ਜਿਹੇ ਬੁਰੀ ਤਰੀਕੇ ਨਾਲ, ਬੁਰੇ ਢੰਗ ਦੇ ਨਾਲ ਹਵਾ ਨਿਕਲ ਜਾਂਦੀ ਹੈ ਕਿ ਸੁਣਨ ਵਾਲਿਆਂ ਨੂੰ ਤੇ ਦੇਖਣ ਵਾਲਿਆਂ ਨੂੰ ਆਪਣੇ ਆਪ ਦੇ ਵਿੱਚ ਵੱਡੀ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਹੈ। ਤਸਵੀਰਾਂ ਕੈਮਰਾ ਪਰਸਨ ਇੱਕ ਸੰਘਣੀ ਆਬਾਦੀ ਵਾਲਾ, ਸੰਘਣੀ ਸ਼ਹਿਰੀ ਆਬਾਦੀ ਵਾਲਾ ਇਹ ਇਲਾਕਾ ਹੈ। ਤਸਵੀਰਾਂ ਦੇ ਵਿੱਚ ਜਿਹੜਾ ਪਹਾੜਨੁਮਾ ਆਕ੍ਰਿਤੀ ਤੁਸੀਂ ਮੇਰੇ ਨਾਲ ਦੇਖ ਰਹੇ ਹੋ ਸਕਰੀਨ ਦੇ ਉੱਪਰ, ਇਹ ਮਿੱਟੀ ਦਾ ਢੇਰ ਹੈ। ਇੱਕ 15 ਕੁ ਫੁੱਟ ਚੌੜੀ ਇਸ ਗਲੀ ਦੇ ਵਿੱਚ ਇਹ ਢੇਰ ਲਗਭਗ ਬੀਤੇ 8 ਮਹੀਨਿਆਂ ਤੋਂ ਲੱਗਿਆ ਹੋਇਆ ਹੈ। ਇਸ ਤੋਂ ਅੱਗੇ ਹੋਰ ਤੁਹਾਨੂੰ ਨਲਾਇਕੀ ਵਾਲੀ ਤੇ ਸਿਸਟਮ ਦੇ ਨਿਖੇਧ ਹੋਣ ਵਾਲੀ ਘਟਨਾ ਦਿਖਾਵਾਂਗੇ ਕਿ ਤਕਰੀਬਨ 8 ਫੁੱਟ ਬਾਈ 6 ਫੁੱਟ ਦਾ ਇਹ ਟੋਆ, ਜਿਸ ਦੇ ਨਾਲ ਲੰਘਣ ਵਾਸਤੇ ਦੂਜੇ ਪਾਸੇ ਸਕਰੀਨ ਵਾਲੇ ਮਹਿਜ਼ 2 ਫੁੱਟ ਤੇ ਤਕਰੀਬਨ 5 ਕੁ ਫੁੱਟ ਦਾ ਰਸਤਾ ਇਸ ਪਾਸੇ ਵੱਲ ਬਾਕੀ ਬਚਦਾ ਹੈ। ਤਾਂ ਇਸ ਗਲੀ 'ਚ ਰਹਿਣ ਵਾਲੇ ਲੋਕ ਵੀ ਤੁਹਾਨੂੰ ਦਿਖਾ ਦਿੰਨੇ ਆ, ਮਾਸੂਮ ਬੱਚੇ ਜਿਹੜੇ ਇਸ ਰਾਸਤੇ ਤੋਂ 8 ਮਹੀਨਿਆਂ ਤੋਂ ਲਗਾਤਾਰ ਪੀੜਤ ਹਨ ਇਹ ਲੋਕ। ਖੱਡੇ ਵੱਲ ਦੁਬਾਰਾ ਤੁਹਾਨੂੰ ਇੱਕ ਵਾਰ ਫਿਰ ਤੋਂ ਲੈ ਕੇ ਜਾਂਦੇ ਆ। ਇਹ ਖੱਡਾ ਇਸ ਰਿਹਾਇਸ਼ੀ ਇਲਾਕੇ ਦੇ ਵਿੱਚ ਬੀਤੇ 8 ਮਹੀਨਿਆਂ ਤੋਂ ਕਿਸੇ ਵੀ ਵਿਅਕਤੀ ਨੇ, ਅਧਿਕਾਰੀ ਨੇ, ਸਿਆਸਤਦਾਨ ਨੇ ਇਸ ਖੱਡੇ ਸੰਬੰਧੀ ਲੋਕਾਂ ਦੀ ਫਰਿਆਦ ਸੁਣੀ ਹੈ, ਨਹੀਂ ਸੁਣੀ? ਬਕਾਇਦਾ ਲੋਕਾਂ ਨਾਲ ਤੁਹਾਡੀ ਗੱਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਭੈਣੇ, ਕੀ ਨਾਮ ਜੇ ਤੁਹਾਡਾ?
ਮਨਜੀਤ ਕੌਰ ਜੀ।
ਭੈਣੇ, ਕੀ ਮਸਲਾ ਜਿਹੜਾ ਇਹ ਖੱਡਾ ਫੜਿਆ, ਇਹ ਖੱਡਾ ਇੱਥੇ ਬਣਿਆ ਪਿਆ?
6 ਮਹੀਨੇ ਹੋ ਗਏ ਵੀਰੇ ਜੀ, ਸਾਡੀ ਗੱਲ ਨਹੀਂ ਸੁਣੀ ਗਈ। ਆ 8ਵਾਂ ਮਹੀਨਾ ਚੱਲ ਚੱਲਿਆ। ਅਸੀਂ ਕਿਹੜੇ ਕੋਲੇ ਨਹੀਂ ਗਏ, ਅਸੀਂ ਹਰ ਇੱਕ ਕੋਲੇ ਗਏ ਆ, ਸਾਡੀ ਕਿਸੇ ਨੇ ਸੁਣਵਾਈ ਨਹੀਂ ਹੋਈ।
ਇਹ ਖੱਡਾ ਬਣਿਆ ਕਾਹਦੇ ਵਾਸਤੇ ਹੈ, ਕਿਉਂ ਪੈ ਗਿਆ ਖੱਡਾ?
ਇਹ ਸੀਵਰ ਸੀਗਾ, ਬਲੌਕ ਸੀਗਾ, ਸਾਨੂੰ ਆਂਹਦੇ ਪੱਟ ਲਓ। ਪਹਿਲਾਂ ਸਾਨੂੰ ਹੱਲਾਸ਼ੇਰੀ ਦੇਤੀ, ਮਟੀਰੀਅਲ ਦੇਵਾਂਗੇ, ਮੁੜ ਕੇ ਹੱਥ ਖੜੇ ਕਰ ਗਏ।
ਹੱਲਾਸ਼ੇਰੀ ਕਿਹਨੇ ਦਿੱਤੀ ਜੀ?
ਇਹ ਝਾੜੂ ਵਾਲਿਆਂ ਨੇ ਦਿੱਤੀ ਜੀ। ਪਟਾ ਕੇ ਮੁੜ ਕੇ ਆਂਹਦੇ ਸਾਡੇ ਕੋਲੇ ਕੁਝ ਵੀ ਨਹੀਂਗਾ।
ਤੇ ਹੁਣ ਇਹਦਾ ਕੀ ਹੱਲ ਹੋ ਸਕਦਾ ਅੱਗੇ?
ਹੁਣ ਜੀ ਕੋਈ ਵੀ ਆ ਸਾਨੂੰ ਤਾਂ ਹੱਲ ਕਰਕੇ ਦੇਵੇ, ਜਿਹੜੀ ਪਾਰਟੀ ਸਾਨੂੰ ਹੱਲ ਕਰਕੇ ਦੇਊਗੀ ਉਹਨਾਂ ਨੂੰ ਵੋਟਾਂ ਪਾ ਦਿਆਂਗੇ ਅਸੀਂ।
ਭੈਣ ਜੀ, ਕੀ ਨਾਂ ਤੁਹਾਡਾ? ਅੱਗੇ ਵੀ ਗੱਲ ਕਰਾਂਗੇ। ਭੈਣ, ਇੱਧਰ ਆ ਜਾਓ ਭੈਣ ਜੀ। ਭੈਣੇ, ਕੀ ਨਾਂ ਤੁਹਾਡਾ?
ਸੁਖਜੀਤ ਕੌਰ ਜੀ।
ਭੈਣ ਜੀ, ਇਹ ਕਿੰਨੇ ਚਿਰ ਤੋਂ ਖੱਡਾ ਬਣਿਆ ਹੋਇਆ?
ਇਹਨੂੰ 8 ਮਹੀਨੇ ਹੋ ਗਏ ਨੇ।
ਤੇ ਇਹਦੇ ਵਿੱਚ ਗੰਦਾ ਪਾਣੀ ਵੀ ਖੜਾ ਜੀ।
ਇਹਦੇ ਵਿੱਚ ਗੰਦਾ ਪਾਣੀ ਆ। ਕੱਲ ਅਸੀਂ ਉੱਥੋਂ ਲੋਟ ਕਰਾਇਆ ਸੀ, ਉਹ ਪਾਣੀ ਸਾਰਾ ਵਿੱਚ ਆ ਗਿਆ।
ਤੇ ਬੀਬੀ, ਅਫਸਰਾਂ ਨੂੰ ਨਹੀਂ ਮਿਲੇ? ਚਲੋ ਲੀਡਰਾਂ ਨੇ ਤਾਂ ਤੁਹਾਡਾ ਕੰਮ ਨਹੀਂ ਕੀਤਾ, ਅਫਸਰਾਂ ਨੂੰ ਨਹੀਂ ਮਿਲੇ?
ਕਿਸੇ ਨੂੰ ਨਹੀਂ ਅਸੀਂ ਮਿਲੇ ਵੀ, ਇਹ ਝਾੜੂ ਵਾਲਿਆਂ ਨੇ ਹੀ ਆ।
ਮਿਲੇ ਹੋ ਕਿ ਨਹੀਂ ਮਿਲੇ?
ਇੱਕ ਅੱਧੇ ਨੂੰ।
ਅਫਸਰ ਕੀ ਕਹਿ ਦਿੰਦੇ ਆ?
ਉਹ ਕਰਕੇ ਮਾੜਾ ਮੋਟਾ ਜਾ ਵੜਦੇ, ਉਹ ਕੋਈ ਆਇਆ ਸੀ ਤੇ ਉਹ ਕਰ ਗਿਆ ਨਾਲ।
ਭੈਣ ਜੀ, ਕੀ ਨਾਂ ਤੁਹਾਡਾ?
ਸੰਦੀਪ ਕੌਰ ਹੈ ਜੀ।
ਘਰ ਕਿੱਥੇ ਕਾ ਭੈਣੇ ਤੁਹਾਡਾ?
ਘਰ ਸਾਡਾ ਉਹ ਬਾਬਾ ਭਾਰਤ ਦੇ ਵਿਚਾਲੇ ਜਿਹੜਾ ਜਿੱਥੇ ਪੱਟਿਆ ਹੋਇਆ।
ਤੇ ਆਹ ਜਿਹੜੇ ਛੋਟੇ ਛੋਟੇ ਬੱਚੇ ਖੜੇ ਆ?
ਹਾਂਜੀ, ਇਹ ਮੇਰੇ ਬੱਚੇ, ਤਿੰਨ ਗੁੱਡੀਆਂ ਇੱਕ ਕਾਕਾ ਜੀ।
ਤੇ ਇਹ ਬੱਚਿਆਂ ਦਾ ਤੁਹਾਨੂੰ ਇੱਥੇ ਖਤਰਾ ਨਹੀਂ ਲੱਗਦਾ ਕਦੇ?
ਖਤਰਾ ਤਾਂ ਲੱਗਦਾ ਹੁਣ ਵੀਰ ਜੀ, ਗਏ ਵੀ ਹੈਗੇ, ਅਸੀਂ ਤਾਂ ਨਾਲ ਹੀ ਇਕੱਠੀਆਂ ਹੀ ਜਾਂਦੀਆਂ, ਜਿੰਨੇ ਅਸੀਂ ਲੇਡੀ ਹੈਗੇ ਸਾਰੇ ਜਾਂਦੇ ਹੈਗੇ।
ਪਰ ਸਾਡੀ ਸੁਣਵਾਈ ਨਹੀਂ ਹੋਈਗੀ।
ਕੀ ਕੋਈ ਪੈਸਾ ਧੇਲਾ ਮੰਗਦੇ ਆ ਜਾਂ ਕੋਈ ਹੋਰ?
ਨਹੀਂ ਨਹੀਂ, ਸਾਡੇ ਕੋਲ ਉਹ ਤਾਂ ਕੋਈ ਚੱਕਰ ਨਹੀਂ, ਪਰ ਸੁਣਵਾਈ ਨਹੀਂ ਹੋਈਗੀ। ਸਾਡਾ ਪਰਵਾਹ ਤਾਂ ਵੀ ਟੋਆ ਪੱਟ ਦੋ, ਇੱਥੇ ਬਣਵਾ ਦਾਂਗੇ, ਪਰ ਉਸ ਤੋਂ ਬਾਅਦ ਸਾਡਾ ਪੁੱਛਿਆ ਦੱਸਿਆ ਨਹੀਂ ਵੀ ਬਣਵਾ ਅੱਗੇ ਜਾਂ ਨਾ ਸਾਡਾ ਫਿਰ।
ਕਿਸੇ ਪ੍ਰਾਈਵੇਟ ਬੰਦੇ ਤੋਂ ਪੁੱਛਿਆ ਵੀ ਇਹਦਾ ਕਿੰਨਾ ਕੁ ਖਰਚਾ ਆਉਂਦਾ?
ਪ੍ਰਾਈਵੇਟ ਤੋਂ ਪੁੱਛਿਆ ਸੀ, 10,000 ਰੁਪਇਆ ਕਹੀ ਜਾਂਦੇ ਵੀ ਖਰਚਾ ਆਉਂਦਾ ਗਾ। ਕੋਈ ਦਾ 7-8 ਮਹੀਨੇ ਹੋ ਗਏ ਜੀ ਇਸ ਗੱਲ ਨੂੰ।
ਕਿੰਨੇ ਚਿਰ ਤੋਂ ਆ ਇਹ ਟੋਆ? ਜੀ, ਇੱਕ ਇਹ ਵੀ ਤੁਹਾਡੀ ਹੋਰ ਭੈਣ ਜੀ ਨਾਲ ਗੱਲ ਕਰਾਵਾਂਗੇ। ਭੈਣੇ, ਕੀ ਨਾਂ ਤੁਹਾਡਾ?
ਰਾਣੀ।
ਬੀਬੀ, ਇੱਥੇ ਹੀ ਗਲੀ 'ਚ ਘਰ ਆ ਕਿ ਆਸੇ ਪਾਸੇ ਆਏ ਜੋ?
ਗਲੀ 'ਚ ਹੀ ਘਰ ਆ ਵੀਰੇ, ਸਾਹਮਣੇ ਜਮਾਂ ਬਾਹਰ ਨੂੰ ਸਾਹਮਣਾ, ਟੋਏ ਦੇ ਸਾਹਮਣਾ ਬਾਹਰ।
ਤੇ ਕੀ ਕਹਿੰਦੇ ਇਹਦਾ ਕਿੰਨਾ ਕੁ ਖਰਚਾ ਆਉਂਦਾ ਖੱਡੇ?
ਖਰਚਾ ਭਰਾਵਾ ਕਦੇ ਕੋਈ ਕਹਿ ਦਿੰਦਾ 20,000 ਆਊਗਾ, ਕੋਈ ਕਹਿ ਦਿੰਦਾ 15,000 ਆਊਗਾ। ਹੁਣ ਸਾਨੂੰ ਤਾਂ ਪਤਾ ਨਹੀਂ ਲੱਗਦਾ ਕੀ ਕਰਨਗੇ ਕੀ ਨਹੀਂ ਕਰਨਗੇ।
ਇਹ ਪਟਵਾਇਆ ਕਿਹਨੇ ਸੀ ਟੋਆ?
ਪਟਵਾਇਆ ਸੀਗਾ ਸ਼ੋਕੇ ਨੇ ਪਟਵਾਤਾ, ਆਮ ਪਾਰਟੀ ਨੇ ਪਟਵਾਤਾ, ਝਾੜੂ ਵਾਲਿਆਂ ਨੇ। ਉਹ ਕਹਿੰਦੇ ਵੀ ਤੇਰਾ ਟੋਆ ਪੱਟ ਦਿਓ, ਅਸੀਂ ਤੁਹਾਨੂੰ ਖਰਚਾ ਦਵਾ ਦਿਆਂਗੇ। ਉਹ ਕਮੇਟੀ ਵਾਲੇ ਵੀ ਕਹਿ ਦਿੰਦੇ ਆ ਕਰਵਾ ਦਿਆਂਗੇ, ਕਰਵਾ ਦਿਆਂਗੇ, ਕਿਸੇ ਨੇ ਗੱਲ ਨਹੀਂ।
ਇਹਦਾ ਨੁਕਸ ਕੀ ਪਿਆ ਹੋਇਆ ਸੀ ਜਦੋਂ ਟੋਆ ਪੱਟਿਆ ਉਦੋਂ ਨੁਕਸ ਕੀ ਸੀ?
ਇਹ ਪਾਈਪ ਟੁੱਟੀ ਵੀ ਆ ਇਹ।
ਅੱਛਾ, ਟੁੱਟੀ ਪਾਈਪ ਦੀ ਰਿਪੇਅਰ ਨਹੀਂ ਕੀਤੀ।
ਹਾਂ।
ਤਾਂ ਇਸ ਤੋਂ ਬਾਅਦ ਤੁਹਾਨੂੰ ਛੋਟੇ ਛੋਟੇ ਬੱਚੇ ਵੀ ਦਿਖਾਵਾਂਗੇ ਜਿਨ੍ਹਾਂ ਦੀਆਂ ਰਿਹਾਇਸ਼ਾਂ, ਜਿਨ੍ਹਾਂ ਦੇ ਘਰ ਇਸ ਖੱਡੇ ਦੇ ਬਿਲਕੁਲ ਨਾਲ ਹੈ। ਸੀਵਰੇਜ ਰਿਪੇਅਰ ਕਰਨ ਵਾਸਤੇ ਇਹ ਜਿਹੜਾ ਟੋਆ ਪੱਟਿਆ ਗਿਆ ਸੀ ਤਾਂ 9, 8-9 ਮਹੀਨਿਆਂ ਤੋਂ ਇਸੇ ਹੀ ਹਾਲਤ ਦੇ ਵਿੱਚ ਹੈ। ਸਾਈਡਾਂ ਤੇ ਤਸਵੀਰ ਵਿੱਚ ਮਹਿਜ਼ ਇੱਕ ਕੁਰਸੀ ਡਾਹ ਕੇ ਤੇ ਦੂਜੀ ਕੁਰਸੀ ਡਾਹੁਣ ਲਈ ਥਾਂ ਨਹੀਂ ਬਾਕੀ ਬਚਦੀ ਜਿੱਥੋਂ ਲੋਕ ਆਪਣੀ ਆਵਾਜਾਈ ਕਰ ਸਕਣ। ਇਸ ਤੋਂ ਬਾਅਦ ਜੁੜੇ ਆ ਸਾਡੇ ਨਾਲ ਪਰਮਿੰਦਰ ਪਾਸ਼ਾ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਇਹ ਤੁਹਾਡਾ ਤਾਂ ਅਧਿਕਾਰੀਆਂ ਨਾਲ ਆਉਣ ਜਾਣ ਰਹਿੰਦਾ, ਕਦੇ ਤੁਸੀਂ ਕੋਸ਼ਿਸ਼ ਨਹੀਂ ਕੀਤੀ ਵੀ ਕਿਸੇ ਅਫਸਰ ਨੂੰ ਦੱਸੀਏ ਜਾਂ ਕੋਈ ਹੋਰ ਗੱਲਬਾਤ?
ਮੇਰੇ ਹਾਂ, ਮੇਰੇ ਮਿਸਿਸ ਮਨਜੀਤ ਕੌਰ ਇਸ ਵਾਰਡ ਦੇ ਐਮਸੀ ਹੈ।
ਤੁਹਾਡੇ ਮਿਸਿਸ ਐਮਸੀ ਹੈ ਜੀ ਇਸ ਵਾਰਡ ਦੇ, ਕੋਈ ਜ਼ਿੰਮੇਵਾਰੀ? ਜੀ।
ਇਹ ਬੀਬੀਆਂ ਮੇਰੇ ਕੋਲੇ ਇਕੱਠੀਆਂ ਹੋ ਕੇ ਦੋ ਤਿੰਨ ਵਾਰ ਗਈਆਂ, ਕਹਿੰਦੇ ਕਿ ਸਾਡੇ ਇੱਥੇ ਪਾਈਪ ਟੁੱਟੀ ਹੈ, ਸਾਡਾ ਜੀ ਕੋਈ ਹੱਲ ਕਰਾ ਕੇ ਦਿਓ।
ਜੀ।
ਮੈਂ ਦੋ ਤਿੰਨ ਵਾਰੀ ਐਸਡੀਓ ਬੇਦੀ ਨੂੰ ਜਾ ਕੇ ਇਹਨਾਂ ਦੇ ਨਾਲ ਜਾ ਕੇ ਮਿਲਿਆ। ਮੈਂ ਕਿਹਾ ਜੀ ਐਸਡੀਓ ਸਾਹਿਬ, ਆ ਯਾਰ ਇਹਨਾਂ ਦਾ ਮਸਲਾ ਹੱਲ ਕਰਾਓ। ਐਕਸੀਅਨ ਨੂੰ ਵੀ ਮੈਂ ਦੋ ਤਿੰਨ ਵਾਰੀ ਕਿਹਾ ਤੇ ਮੈਨੂੰ ਹਰ ਵਾਰੀ ਇਹ ਕਹਿੰਦੇ ਰਹੇ ਜੀ ਕਿ ਬਸ ਅੱਜ ਕਰਾਉਣੇ, ਭਲਕ ਕਰਾਉਣੇ ਆ। ਮੈਂ ਇਹਨਾਂ ਨਾਲ ਜਾ ਕੇ ਮੈਂ ਇਹਨਾਂ ਨੂੰ ਵੀ ਕਿਹਾ ਸੀ, ਮੈਂ ਵੀ ਕਰਾਉਂਦੇ ਆ, ਉਹ ਮੈਨੂੰ ਸਿਰਫ ਲਾਰੇ ਤੇ ਲਾਰੇ ਲਾਉਂਦੇ ਰਹੇ ਆ। ਉਸ ਤੋਂ ਬਾਅਦ ਕੀ ਹੋਇਆ ਕਿ ਇਹਨਾਂ ਨੇ ਗਲੀ ਵਾਲੇ ਇਕੱਠੇ ਹੋ ਕੇ ਸੱਤਾਧਾਰੀ ਪਾਰਟੀ ਵਾਲਿਆਂ ਕੋਲੇ ਚਲੇ ਗਏ। ਉਹ ਉਹਨਾਂ ਨੇ ਇਹਨਾਂ ਨੂੰ ਕਹਿਤਾ ਕਿ ਵੀ ਟੋਆ ਪੱਟ ਦਿਓ ਜੀ, ਅੱਜ ਤੋਂ 8 ਮਹੀਨੇ ਪਹਿਲਾਂ ਵੀ ਟੋਆ ਪੱਟ ਦਿਓ ਤੇ ਅਸੀਂ ਠੀਕ ਕਰਾ ਦਿੰਦੇ ਹਾਂ। ਔਰ ਜਦੋਂ ਇਹਨਾਂ ਨੇ ਗਰੀਬਾਂ ਨੇ ਵਿਚਾਰਿਆਂ ਨੇ ਟੋਆ ਪੱਟਤਾ, ਉਸ ਤੋਂ ਬਾਅਦ ਔਰ ਕਿਉਂਕਿ ਇਹ ਤੇ ਖਰਚਾ ਜਿਹੜਾ 10-12 ਹਜ਼ਾਰ ਰੁਪਈਆ ਦਾ ਖਰਚਾ ਉਹਦਾ 15 ਤੱਕ ਵੀ ਲੱਗ ਸਕਦਾ। ਤੇ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇਹ ਤਾਂ ਇੰਨੇ ਦਾ ਖਰਚਾ, ਮੁੜ ਕੇ ਝੱਗਾ ਚੱਕ ਕੇ ਆਂਹਦੇ ਵੀ ਸਾਡੇ ਵੱਸ ਦਾ ਤਾਂ ਰੋਗ ਨਹੀਂ, ਤੁਸੀਂ ਜਾਣੋ ਤੁਹਾਡਾ ਕੰਮ ਜਾਣੋ। ਔਰ ਇਹ ਗਰੀਬ ਬੰਦੇ ਜਿਹੜੇ ਆ ਇਹ ਮਰਨ ਵਾਸਤੇ ਇਹਨਾਂ ਨੇ ਵੀ ਛੱਡ ਤੇ ਆ। ਇਹ ਜਿਹੜਾ ਟੋਆ ਇੱਕ ਮੌਤ ਦਾ ਖੂਹ ਬਣਿਆ ਪਿਆ ਹੈਗਾ। ਇੱਥੇ ਜਿਹੜੇ ਹੁਣ ਇਹਨਾਂ ਦੇ ਬੱਚੇ ਆ, ਜਮਾਂ ਨਾਲ ਨਾਲ ਇਹਨਾਂ ਦਾ ਗੇਟ ਆ, ਤੇ ਮਤਲਬ ਕਿ ਸਾਨੂੰ ਤਾਂ ਇਹ ਵੀ ਖਤਰਾ ਵੀ ਕੋਈ ਜਵਾਕ ਜੇ ਡਿੱਗ ਪਿਆ ਤਾਂ ਕੀ ਬਣੂਗਾ ਇਸ ਦਾ। ਇਸ ਕਰਕੇ ਇਹ ਸਿਰਫ ਗੱਲਾਂ ਵਾਲੇ ਆ, ਗੱਲਾਂ ਦਾ ਕੜਾਹ ਕਰਨ ਜਾਣਦੇ ਆ। ਕੋਈ ਵਿਕਾਸ ਵਿਕੂਸ ਦਾ ਕੋਈ ਕਿਸੇ ਕਿਸਮ ਦਾ ਕੋਈ ਨਾ ਇਹਨਾਂ ਦੇ ਅਫਸਰਸ਼ਾਹੀ ਕੋਈ ਆਖੇ ਲੱਗਦੀ ਹੈ। ਬੁਰਾ ਹਾਲ ਹੈ ਇਹਨਾਂ ਦਾ।
ਜਿਹੜਾ ਅਫਸਰਸ਼ਾਹੀ ਆ, ਉਹ ਮਤਲਬ ਕਿ ਸਰਕਾਰ ਦਾ ਕੋਈ ਕੰਟਰੋਲ ਨਹੀਂ ਗਾ, ਇਹਨਾਂ ਦੇ ਕਹਿਣੇ ਤੋਂ ਬਾਹਰ ਆ। ਇਸ ਕਰਕੇ ਜਿਹੜਾ ਇਹ ਬਦਲਾਅ ਨਹੀਂ ਗਾ, ਇਹ ਤਾਂ ਲੋਕਾਂ ਤੋਂ ਬਦਲਾ ਲਿਆ ਹੈਗਾ। ਤੇ ਇਹ ਮਤਲਬ ਕਿ ਮੈਂ ਮੰਗ ਕਰਦਾ ਹੈਗਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਿ ਇਹ ਗਰੀਬਾਂ ਦੇ ਘਰਾਂ ਦੇ ਵਿੱਚ ਜਿਹੜਾ ਮੌਤ ਦਾ ਖੂਹ ਆ, ਇਹਦਾ ਤੁਰੰਤ ਹੱਲ ਕੀਤਾ ਜਾਵੇ। ਜਿਹੜਾ ਆ ਇਹਨਾਂ ਦਾ ਗੰਦ ਵਿੱਚ ਪਿਆ ਹੈਗਾ, ਇਹ ਮੈਂ ਇਹਨਾਂ ਨੂੰ ਕਿਹਾ ਹੈਗਾ, ਮੈਂ ਟਰੈਕਟਰ ਮੰਗਵਾਇਆ ਹੈਗਾ ਪ੍ਰਾਈਵੇਟ, ਤੇ ਉਹ ਆ ਰਿਹਾ ਹੈਗਾ, ਅੱਧੇ ਪੌਣੇ ਘੰਟੇ 'ਚ ਉਹਨੇ ਆ ਜਾਣਾ, ਤੇ ਇਹ ਆ ਇੱਕ ਵਾਰੀ ਮੈਂ ਸਾਫ਼ ਕਰਾ ਦੇਣਾ। ਉਸ ਤੋਂ ਬਾਅਦ ਫਿਰ ਅਸੀਂ ਗਲੀ ਵਾਲੇ ਬਹਿ ਕੇ ਜੇ ਤਾਂ ਪ੍ਰਸ਼ਾਸਨ ਨੇ ਕਿਸੇ ਨੇ ਕੋਈ ਗੱਲ ਕਰ ਲਈ, ਠੀਕ ਆ, ਨਹੀਂ ਭਾਈ ਅਸੀਂ ਆਪ ਕੁਝ ਕਰਾ ਕੇ ਇਹਦਾ ਕੋਈ ਹੱਲ ਕਰਦੇ ਹਾਂ, ਕਿਉਂਕਿ ਜਿਹੜੀ ਸਰਕਾਰ ਆ ਜਾਂ ਪ੍ਰਸ਼ਾਸਨ ਆ, ਉਹਨੇ ਤਾਂ ਹੱਥ ਖੜੇ ਕਰਤੇ, ਉਹਨੇ ਤਾਂ 8 ਮਹੀਨੇ ਹੋ ਗਏ ਲੋਕ ਮਰਨ ਵਾਸਤੇ ਛੱਡਤੇ ਆ। ਪਰ ਅਸੀਂ ਤਾਂ ਜਿਹੜੇ ਲੋਕ ਆ, ਅਸੀਂ ਭਾਈ ਗਲੀ ਵਾਲੇ ਮੁਹੱਲੇ ਵਾਲਿਆਂ ਨੂੰ ਮੈਂ ਨਾਲ ਲਾ ਕੇ ਅਸੀਂ ਇਹਦਾ ਕੋਈ ਨਾ ਕੋਈ ਜ਼ਰੂਰ ਹੱਲ ਹੁਣ ਕੱਢਾਂਗੇ।
ਇੱਕ ਵਾਰ ਫਿਰ ਤੋਂ ਅਸੀਂ ਆਪਣੇ ਵਿਊਅਰਸ ਨੂੰ ਦਿਖਾ ਦਈਏ ਕਿ ਇਹ ਟੋਆ ਜਿਹੜਾ ਸੀਵਰੇਜ ਰਿਪੇਅਰ ਵਾਸਤੇ ਪੱਟਿਆ ਗਿਆ ਸੀ। ਦੱਸਿਆ ਗਿਆ ਸੀ ਕਿ ਸੀਵਰੇਜ ਦੇ ਵਿੱਚ ਕੋਈ ਨੁਕਸ ਹੈ, ਤਾਂ 9 ਮਹੀਨਿਆਂ ਤੋਂ, 8 ਮਹੀਨਿਆਂ ਤੋਂ ਸ਼ਹਿਰ ਦੀ ਸੰਘਣੀ ਆਬਾਦੀ ਵਾਲਾ ਖੇਤਰ ਹੈ ਗੋਨਿਆਣਾ ਰੋਡ ਚੌਂਕ ਦੇ ਵਿੱਚ ਬਾਬਾ ਜੀਵਨ ਸਿੰਘ ਨਗਰ। ਤਸਵੀਰਾਂ 'ਚ ਦਿਖਾ ਦਈਏ, ਨੰਨੇ ਮੁੰਨੇ ਮਾਸੂਮ ਬੱਚੇ ਹੈ। ਤਾਂ ਇਸ ਟੋਏ ਦੇ ਖੱਬੇ ਹੱਥ ਤੇ ਸੱਜੇ ਹੱਥ ਜਿਹੜੇ ਘਰ ਰਿਹਾਇਸ਼ੀ ਇਲਾਕੇ ਦਿਖ ਰਹੇ ਆ, ਉਹ ਇਹ ਬੱਚੇ ਇਹਨਾਂ ਘਰਾਂ ਦੇ ਵਿੱਚ ਜਿਹੜੇ ਰਹਿਣ ਵਾਲੇ ਆ, ਬੱਚਿਆਂ ਦੇ ਘਰ ਹੈ। ਤਾਂ ਪਰਿਵਾਰ ਦਾ ਵੀ ਕਹਿਣਾ ਹੈ ਕਿ ਉਹ ਆਪਣੇ ਨਿਆਣਿਆਂ ਨੂੰ ਕਿਸੇ ਵੇਲੇ ਵੀ ਘਰ ਤੋਂ ਬਾਹਰ ਨਹੀਂ ਆਉਣ ਦੇ ਸਕਦੇ। ਘਰ ਵੀ ਬੱਚਿਆਂ ਵਾਸਤੇ ਇੱਕ ਜੇਲ੍ਹ ਬਣ ਚੁੱਕਿਆ ਹੈ। ਤਾਂ ਟੋਏ ਦੀ ਅੰਦਰਲੀ ਹਾਲਤ ਦਿਖਾ ਦਈਏ ਕਿ ਟੋਏ ਦੇ ਵਿੱਚ ਜਿਹੜੀ ਗੰਦਗੀ ਹੈ, ਉਹ ਵੀ ਤੁਸੀਂ ਕੈਮਰੇ ਤੇ ਦੇਖ ਸਕਦੇ ਹੋ। ਬਿਮਾਰੀਆਂ ਫੈਲਣ ਦਾ ਵੱਡੇ ਪੱਧਰ ਤੇ ਖਦਸ਼ਾ ਹੈ। ਸੋ ਪੀੜਤ ਲੋਕਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਛੇਤੀ ਇਸ ਮਾਮਲੇ ਦੇ ਵਿੱਚ ਕੋਈ ਹੱਲ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ ਆਉਣ ਵਾਲੇ ਸੰਭਾਵਿਤ ਨੁਕਸਾਨਾਂ ਤੋਂ ਸੁਰੱਖਿਆ ਮਿਲ ਸਕੇ।